ਚਲੋ ਜੀ।
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਸੀ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਪਹੁੰਚੇ ਹਾਂ, ਜਿੱਥੇ ਕਿ ਜਿਹੜੀ ਕੁਝ ਸਾਡੇ ਡਰਾਈਵਰਾਂ ਵੀਰਾਂ ਵੱਲੋਂ ਗੱਡੀਆਂ ਦੀ ਫ੍ਰੀ ਸੇਵਾ ਲਾਈ ਗਈ ਆ। ਤਕਰੀਬਨ ਵੀਹ ਸੌ ਇੱਕੀ ਜਾਂ ਵੀਹ ਸੌ ਦੇ ਵੀਹ ਦੇ ਵਿੱਚ ਇਹਨਾਂ ਨੇ ਸੇਵਾ ਜਿਹੜੀ ਚਾਲੂ ਕੀਤੀ ਸੀ, ਉਹ ਅੱਜ ਵੀ ਸੇਵਾ ਚਾਲੂ ਆ। ਹਰ ਸਾਲ ਮਢਾਲੀ ਸ਼ਰੀਫ ਹਰ ਸਾਲ ਜਿੰਨੀਆਂ ਵੀ ਗੱਡੀਆਂ ਲੱਗਦੀਆਂ, ਵੱਧ ਤੋਂ ਵੱਧ ਜਿਹੜੀ ਵੀ ਸੰਗਤ ਆਉਂਦੀ ਆ, ਇਹ ਲੈ ਕੇ ਵੀ ਜਾਂਦੇ ਆ ਤਾਂ ਉੱਥੋਂ ਵੀ ਲੈ ਕੇ ਆਉਂਦੇ ਆ। ਆਉਣ ਜਾਣ ਦਾ ਜਿਹੜਾ ਕੋਈ ਕਿਰਾਇਆ ਨਹੀਂ ਲੈਂਦੇ, ਬਿਲਕੁਲ ਫ੍ਰੀ ਆ, ਬਿਲਕੁਲ ਫ੍ਰੀ ਸੇਵਾ ਇਹਨਾਂ ਦੀ ਆ। ਇਹ ਜਿਹੜੀਆਂ ਗੱਡੀਆਂ ਆ, ਆਈ ਜਾਂਦੀਆਂ, ਜਾਈ ਜਾਂਦੀਆਂ, ਸੰਗਤ ਜਾਈ ਜਾਂਦੀ ਆ। ਉਹ ਮੇਰੇ ਮਨ 'ਚ ਵੀ ਇਹ ਗੱਲ ਆਈ ਬਈ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਜਿਹੜੀਆਂ ਤੁਸੀਂ ਇਹ ਗੱਡੀਆਂ ਲਾਈਆਂ, ਤੁਹਾਡੇ ਮਨ 'ਚ ਕਿੱਦਾਂ ਸੇਵਾ ਭਾਵਨਾ ਆਈ? ਉਹ ਕਹਿੰਦੇ ਬਸ ਪਹਿਲਾਂ ਰਾਜਾ ਸਾਹਿਬ ਲਾਈਆਂ ਸੀ, ਹੁਣ ਸਾਨੂੰ ਭਾਵਨਾ ਇਹ ਆ ਵੀ ਅਸੀਂ ਮਢਾਲੀ ਵੀ ਲਾਈਏ। ਮਢਾਲੀ ਵੀ ਜਾਂਦੀਆਂ ਗੱਡੀਆਂ ਤੇ ਰਾਜਾ ਸਾਹਿਬ ਵੀ ਜਾਂਦੀਆਂ। ਜਿਹਨੇ ਜਾਣਾ, ਬੱਸ ਸਟੈਂਡ ਚੱਡਾ ਮਾਰਕੀਟ ਦੇ ਬਿਲਕੁਲ ਸਾਹਮਣੇ ਇਹ ਜਿਹੜੀਆਂ ਗੱਡੀਆਂ ਜਾਂਦੀਆਂ। ਜਿਹੜੀ ਵੀ ਸੰਗਤ ਨੇ ਜਾਣਾ, ਸਾਡੇ ਵੀਰ ਭਰਾ ਭੈਣ ਭਰਾਵਾਂ ਨੇ, ਉਹ ਇੱਥੇ ਆ ਕੇ ਮਿਲੋ ਤੇ ਫ੍ਰੀ ਸੇਵਾ ਆ, ਆਉਣ ਜਾਣ ਦੀ ਯਾਤਰਾ ਫ੍ਰੀ ਕਰੋ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ, ਬਹੁਤ ਵਧੀਆ।
ਆ ਕਿੱਧਰ ਜਾ ਰਹੇ ਹੋ ਜੀ?
ਇਹ ਮਢਾਲੀ ਦਰਬਾਰ ਤੇ ਜੀ ਫਰੀ ਸੇਵਾ।
ਤੇ ਮਢਾਲੀ ਤੋਂ ਕਿੱਥੋਂ ਆਏ ਤੁਸੀਂ?
ਅਸੀਂ ਮਢਾਲੀ ਤੋਂ, ਪਲਾਹੀ ਤੋਂ, ਪਲਾਹੀ ਤੋਂ ਗੱਡੀ।
ਹੈਂ? ਪਲਾਹੀ ਤੋਂ। ਤੇ ਜਿਹੜੀ ਆ ਗੱਡੀਆਂ ਦੀ ਸੇਵਾ ਲੱਗੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ ਬਾਬਾ ਬੁੱਲੇ ਸ਼ਾਹ ਟੈਕਸੀ ਸਟੈਂਡ ਤੋਂ।
ਹੂੰ
ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਹਰ ਸਾਲ ਇਹ ਬਹੁਤ ਵਧੀਆ ਇਹ ਸੇਵਾ ਨਿਭਾ ਰਹੇ ਆ ਜੀ। ਸ- ਸੰਗਤਾਂ ਸੰਗਤਾਂ ਬਹੁਤ ਖੁਸ਼ ਹੈ ਜੀ ਹਰ ਸਾਲ ਦੀ ਤਰ੍ਹਾਂ।
ਕਿੱਦਾਂ ਸੰਗਤਾਂ ਕਿੰਨੀਆਂ ਖੁਸ਼ ਆ? ਔਰ ਆਉਣ ਜਾ ਆਉਣ ਜਾਣ ਨੂੰ ਫ੍ਰੀ ਆ ਜੀ?
ਆਉਣ ਜਾਣ ਨੂੰ ਬਹੁਤ ਵਧੀਆ ਉਹਨਾਂ ਨੂੰ ਫਰੀ ਹੈ ਜੀ। ਹਾਂਜੀ, ਇਹ ਮੁੱਖ ਸੇਵਾਦਾਰ ਜੀ ਆ ਨੀਟਾ ਜੀ।
ਕਿੱਦਾਂ ਜੀ? ਅੱਛਾ, ਕਰਦੇ ਆ ਜੀ ਗੱਲਬਾਤ ਨੀਟੇ ਨਾਲ ਵੀ ਹੁਣ।
ਹਾਂਜੀ ਹਾਂਜੀ।
ਹਾਂਜੀ, ਪਹਿਲਾਂ ਤਾਂ ਭਾਈ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਗੱਲ ਭਾਜੀ।
ਆ ਜਿਹੜੀਆਂ ਫ੍ਰੀ ਸੇਵਾ ਜਿਹੜੀ ਲੱਗੀ ਹੋਈ ਮਢਾਲੀ ਮੇਲੇ ਤੇ, ਇਹ ਜਿਹੜੀ ਸੇਵਾ ਤੁਸੀਂ ਹਰ ਸਾਲ ਕਰਦੇ ਆ ਜਾਂ ਮਤਲਬ ਹੁਣ ਤੋਂ ਸਟਾਰਟ ਕੀਤੀ ਆ?
ਨਹੀਂ ਭਾਜੀ, ਹਰ ਸਾਲ ਚੱਲਦੀ ਹੈ, ਵੀਹ ਸੌ ਵੀਹ ਤੋਂ ਚੱਲਦੀ ਭਾਈ।
ਹਰ ਵੀਹ ਸੌ ਵੀਹ ਤੋਂ ਚੱਲਦੀ ਆ।
ਵੀਹ ਸੌ ਵੀਹ ਚ ਹੋਇਆ ਨਹੀਂ ਮੇਲਾ ਜੀ, ਉਹ ਤੋਂ ਥੋੜਾ ਜਿਹਾ ਇੱਕੀ ਤੋਂ ਚੱਲਦੀ ਹੈ।
ਅੱਛਾ ਜੀ, ਕਿੱਦਾਂ ਮਤਲਬ ਤੁਹਾਡੇ ਭਾਵਨਾ ਕਿੱਦਾਂ ਮਨ ਚ ਆਈ?
ਨਹੀਂ, ਇੱਕੀ ਤੋਂ ਸਟਾਰਟ ਆ ਭਾਜੀ।
ਨਹੀਂ, ਉਹ ਤਾਂ ਹੋ ਗਿਆ, ਤੁਹਾਡੇ ਮਨ ਚ ਭਾਵਨਾ ਕਿੱਦਾਂ ਆਈ ਵੀ ਅਸੀਂ ਇਹ ਸੇਵਾ ਕਰਨੀ ਆ?
ਬਸ ਸੰਗਤ ਨੂੰ ਦੇਖ ਕੇ ਭਾਜੀ। ਰਾਜਾ ਸਾਹਿਬ ਚੱਲਦੀਆਂ ਹੁੰਦੀਆਂ ਸੀ ਗੱਡੀਆਂ ਪਹਿਲਾਂ ਭਾਜੀ।
ਪਹਿਲਾਂ ਰਾਜਾ ਸਾਹਿਬ।
ਹਾਂਜੀ, ਉਹ ਉੱਥੋਂ ਉਹ ਵੀ ਚੱਲਦੀਆਂ, ਉਹ ਉੱਥੋਂ ਅਸੀਂ ਇੱਧਰ ਸਟਾਰਟ ਕੀਤਾ ਭਾਜੀ ਦੇਖ।
ਅੱਛਾ, ਕਿੰਨੇ ਦਿਨ ਤੋਂ ਮਤਲਬ ਤੁਹਾਡੀਆਂ ਜਿਹੜੀ ਸੇਵਾ ਚੱਲ ਰਹੀਆਂ ਇਹ?
ਪੰਜ ਦਿਨ, ਜਿੰਨਾ ਦਿਨ ਮੇਲਾ ਹੁੰਦਾ ਭਾਜੀ।
ਪੰਜ ਦਿਨ ਤੋਂ। ਕੀ ਮੈਸੇਜ ਆ ਤੁਹਾਡਾ ਸੰਗਤਾਂ ਨੂੰ?
ਭਾਈ ਕੁਛ ਨਹੀਂ, ਬਸ ਆਓ, ਅਸੀਂ ਲੈ ਕੇ ਜਾਵਾਂਗੇ, ਕੋਈ ਦਿੱਕਤ ਨਹੀਂ।
ਹਾਂ,
ਜੀ ਆਇਆਂ ਨੂੰ ਆ ਸਾਰਿਆਂ ਨੂੰ ਭਾਈ।
ਇਹ ਜਗ੍ਹਾ ਵੀ ਦੱਸੋ ਕਿਹੜੀ ਆ ਜੀ?
ਫਗਵਾੜਾ ਬੱਸ ਸਟੈਂਡ ਭਾਜੀ।
ਬਸ
ਇਹ ਚੱਡਾ ਮਾਰਕੀਟ, ਚੱਡਾ ਮਾਰਕੀਟ ਦੇ ਮੋਹਰੇ।
ਠੀਕ ਹੈ।